ਤੇ ਥੋੜਾ ਜਿਹਾ ਨਸ਼ਾ ਕਰਦੇ ਆ ਤੇ ਵੀ ਜਿਹੜੀ ਘਰ ਦੀ ਜਿਹੜੀ ਮੇਰੀ ਪੜ੍ਹਾਈ ਦਾ ਖਰਚਾ ਉਹ ਮੇਰੇ ਮਾਤਾ ਜੀ ਚੱਕਦੇ ਆ, ਉਹ ਆਪਣਾ ਵੀ ਮਜ਼ਦੂਰੀ ਕਰਕੇ। ਤੇ ਅਸੀਂ ਪੰਜ ਭੈਣ ਭਰਾ, ਮੇਰਾ ਭਰਾ ਹਜੇ ਛੋਟਾ ਹੀ ਹੈ, ਚਾਰ ਭੈਣਾਂ ਬਾਅਦ ਮੇਰੇ ਭਰਾ ਹੋਇਆ। ਤੇ ਮੈਂ 10th ਤੋਂ ਬਾਅਦ ਮੈਰੀਟੋਰੀਅਸ ਦਾ ਐਗਜ਼ਾਮ ਦਿੱਤਾ, ਫਿਰ ਉੱਥੇ ਮੇਰਾ ਕਲੀਅਰ ਹੋਇਆ ਤੇ ਬਾਅਦ ਚੋਂ ਮੈਨੂੰ ਗੁਰਦਾਸਪੁਰ ਸੀਟ ਮਿਲੀ ਸੀਗੀ ਤੇ ਫਿਰ ਮੈਂ ਨਾਨ ਮੈਡੀਕਲ ਰੱਖਿਆ ਤੇ ਉੱਥੋਂ ਮੇਰੇ 90.1 ਪਰਸੈਂਟੇਜ ਆਈ। ਤੇ ਫਿਰ ਬਾਅਦ ਚੋਂ ਮੈਂ ਜੇਈ ਦਾ ਸੋਚਿਆ ਨਹੀਂ ਕਿ
ਕੀ ਨਾਮ ਬੇਟਾ?
ਮੇਰਾ ਨਾਮ ਮਨਜੋਤ ਕੌਰ ਹੈ ਜੀ। ਮੈਂ ਫੁੱਲੇਵਾਲਾ ਦੀ ਰਹਿਣ ਵਾਲੀ, ਛੋਟੇ ਜਿਹੇ ਪਿੰਡ ਤੋਂ ਹਾਂ ਤੇ ਮੇਰੇ ਮਾਤਾ ਜੀ ਮੇਰੇ ਨਾਲ ਝੋਨਾ ਲਗਾ ਰਹੇ ਆ ਤੇ ਮੇਰੇ ਜਿਹੜੇ ਪਿਤਾ ਗੇ ਤੇ ਥੋੜਾ ਜਿਹਾ ਨਸ਼ਾ ਕਰਦੇ ਆ ਤੇ ਵੀ ਜਿਹੜੀ ਘਰ ਦੀ ਜਿਹੜੀ ਮੇਰੀ ਪੜ੍ਹਾਈ ਦਾ ਖਰਚਾ ਉਹ ਮੇਰੇ ਮਾਤਾ ਜੀ ਚੱਕਦੇ ਆ, ਉਹ ਆਪਣਾ ਵੀ ਮਜ਼ਦੂਰੀ ਕਰਕੇ। ਤੇ ਅਸੀਂ ਪੰਜ ਭੈਣ ਭਰਾ, ਮੇਰਾ ਭਰਾ ਹਜੇ ਛੋਟਾ ਹੀ ਹੈ, ਚਾਰ ਭੈਣਾਂ ਬਾਅਦ ਮੇਰੇ ਭਰਾ ਹੋਇਆ। ਤੇ ਮੈਂ 10th ਤੋਂ ਬਾਅਦ ਮੈਰੀਟੋਰੀਅਸ ਦਾ ਐਗਜ਼ਾਮ ਦਿੱਤਾ, ਫਿਰ ਉੱਥੇ ਮੇਰਾ ਕਲੀਅਰ ਹੋਇਆ ਤੇ ਬਾਅਦ ਚੋਂ ਮੈਨੂੰ ਗੁਰਦਾਸਪੁਰ ਸੀਟ ਮਿਲੀ ਸੀਗੀ ਤੇ ਫਿਰ ਮੈਂ ਨਾਨ ਮੈਡੀਕਲ ਰੱਖਿਆ ਤੇ ਉੱਥੋਂ ਮੇਰੇ 90.1 ਪਰਸੈਂਟੇਜ ਆਈ। ਤੇ ਫਿਰ ਬਾਅਦ ਚੋਂ ਮੈਂ ਜੇਈ ਦਾ ਸੋਚਿਆ ਨਹੀਂ ਕਿਉਂਕਿ ਮੇਰੇ ਮਾਤਾ ਜੀ ਕੋਲ ਇੰਨੇ ਪੈਸੇ ਨਹੀਂ ਸਨ। ਤੇ ਫਿਰ ਜਿਸ ਕਰਕੇ ਮੈਂ ਵੀ ਸੋਚਿਆ ਸੀਗਾ, ਕਿਉਂਕਿ ਮੇਰੀ ਮੰਮਾ ਦਾ ਸੁਪਨਾ ਸੀ ਵੀ ਇੰਸਪੈਕਟਰ ਬਣਨਾ।
ਪੁਲਿਸ ਦੇ ਵਿੱਚ?
ਹਾਂਜੀ। ਫਿਰ ਬਾਅਦ ਚੋਂ ਮੈਂ ਬੀਐਸਸੀ ਨਾਨ ਮੈਡੀਕਲ ਕੀਤਾ, ਫਿਰ ਹੁਣ ਮੈਂ ਐਮਐਸਸੀ ਦਾ ਸੋਚਿਆ ਤੇ ਫਿਰ ਬੀਐਡ ਕਰਨੀ। ਫਿਰ ਮੈਂ ਦੇਖਿਆ ਵੀ ਨਾਲ ਨਾਲ ਵੀ ਮੈਂ ਪੋਸਟ ਫਿਲ ਕਰਕੇ ਵੀ ਇੰਸਪੈਕਟਰ ਦਾ ਵੀ ਸੁਪਨਾ ਪੂਰਾ ਕਰਨਾ।
ਮਤਲਬ ਪੁਲਿਸ ਦੇ ਵਿੱਚ ਜਾਣਾ ਹੈ।
ਹਾਂਜੀ, ਹਾਂਜੀ।
ਤੇ ਪਰ ਅੱਜ ਤੁਸੀਂ ਬੇਟਾ ਝੋਨਾ ਲਾ ਰਹੇ ਹੋ।
ਹਾਂਜੀ।
ਤਾਂ ਇਹ ਸਿਰਫ ਆਪਦੀ ਗਰੀਬੀ ਕਾਰਨ?
ਹਾਂਜੀ, ਹਾਂਜੀ, ਗਰੀਬੀ ਕਾਰਨ ਹੀ।
ਤਾਂ ਕਰਕੇ ਤੁਹਾਨੂੰ ਸਮੱਸਿਆ ਆ ਰਹੀ ਹੈ ਅੱਗੇ ਵਧਣ ਦੇ ਵਿੱਚ?
ਹਾਂਜੀ, ਹਾਂਜੀ, ਕਿਉਂਕਿ ਮੈਂ ਤਾਂ ਹੀ ਬਹੁਤ ਵੀ ਕੰਪੀਟੀਟਿਵ ਐਗਜ਼ਾਮ ਜਿਹੜੇ ਉਹ ਛੱਡ ਚੁੱਕੀ ਹਾਂ, ਕਿਉਂਕਿ ਮੇਰੇ ਫਾਦਰਸ ਕੋਲ, ਮੇਰੇ ਮੰਮੀ ਕੋਲੇ ਵੀ ਇੰਨੇ ਪੈਸੇ ਨਹੀਂ ਸੀ, ਮੇਰੇ ਪੇਰੈਂਟਸ ਕੋਲ, ਤੇ ਬਾਕੀ ਮੇਰੇ ਮਾਮਾ ਜੀ ਸੀਗੇ ਤੇ ਉਹੀ ਮੇਰਾ ਸਾਰਾ ਖਰਚਾ ਚੱਕਦੇ ਆ ਤੇ ਮੇਰੇ ਮੰਮਾ ਜੀ।
ਸਰਕਾਰ ਨੇ ਕੋਈ ਮਦਦ ਕੀਤੀ ਤੁਹਾਡੀ? ਕੋਈ ਸਰਕਾਰ, ਸਰਕਾਰਾਂ ਕਹਿੰਦੀਆਂ ਕੁੜੀਆਂ ਨੂੰ ਪੜ੍ਹਾਉਣ ਦੀ ਗੱਲ ਕਰਦੀਆਂ ਜਾਂ ਸਰਕਾਰਾਂ ਕਹਿੰਦੀਆਂ ਬੱਚੇ, ਗਰੀਬ ਬੱਚਿਆਂ ਨੂੰ ਪੜ੍ਹਾਉਣ ਦੀ, ਤੁਸੀਂ ਇੱਕ ਐਸਸੀ ਪਰਿਵਾਰ ਨਾਲ ਸੰਬੰਧਿਤ?
ਹਾਂਜੀ, ਐਸਸੀ ਪਰਿਵਾਰ ਨਾਲ ਸੰਬੰਧਿਤ ਹਾਂ। ਮੇਰੀ ਰਮਦਾਸੀਆ ਸਿੱਖ ਕਾਸਟ ਹੈਗੀ ਤੇ ਬਾਅਦ ਚੋਂ ਮੇਰੀ ਫਿਲਹਾਲ ਤਾਂ ਕੋਈ ਮਦਦ ਨਹੀਂ ਕੀਤੀ ਕਿਉਂਕਿ ਮੈਂ ਬਹੁਤ ਪੋਸਟਾਂ ਵੀ ਫਿਲ ਕਰ ਚੁੱਕੀ ਹਾਂ, ਹੈ ਨਾ, ਤਾਂ ਕੋਈ ਇੰਨਾ ਹੋ ਨਹੀਂ ਰਿਹਾ ਗਾ ਵੀ।
ਪੜ੍ਹਾਈ 'ਚ ਕੋਈ ਕਰ ਰਹੀ ਹੈ ਮਦਦ ਸਰਕਾਰ?
ਹਾਂਜੀ, ਬੀਐਸਸੀ ਨਾਨ ਮੈਡੀਕਲ ਕਰ ਰਹੀ ਹਾਂ ਹੁਣ ਮੈਂ।
ਪੜ੍ਹਾਈ ਕਰਨ 'ਚ ਤੁਹਾਡੀ ਕੋਈ ਸਰਕਾਰ ਨੇ ਮਦਦ ਕੀਤੀ ਤੁਹਾਨੂੰ?
ਨਹੀਂ, ਫਿਲਹਾਲ ਤਾਂ ਕੁਝ ਵੀ।
ਤੁਸੀਂ ਚਾਹੁੰਦੇ ਹੋ ਕਿ ਵੀ ਤੁਹਾਡੀ ਸਰਕਾਰ ਮਦਦ
ਹਾਂਜੀ, ਹਾਂਜੀ।
ਜਿਵੇਂ ਹੁਣ ਤੁਸੀਂ ਕਹਿੰਦੇ ਹੋ ਵੀ ਅਸੀਂ ਗਵਰਨਮੈਂਟ ਰਜਿੰਦਰਾ ਕਾਲਜ ਦੇ ਵਿੱਚ ਪੜ੍ਹਦੇ ਹਾਂ।
ਹਾਂਜੀ, ਹਾਂਜੀ।
ਤਾਂ ਉੱਥੇ ਪੜ੍ਹਾਈ ਕਿਵੇਂ ਚੱਲ ਰਹੀ ਹੈ?
ਉੱਥੇ ਪੜ੍ਹਾਈ ਵਧੀਆ ਚੱਲ ਰਹੀ ਹੈ। ਬਾਕੀ ਪ੍ਰੋਫੈਸਰਸ ਆ ਜਿਹੜੇ ਉਹ ਆਪਣੀ ਬਸ ਵੀ ਫਾਰਮੈਲਿਟੀ ਪੂਰੀ ਕਰਕੇ ਵੀ ਚੱਲ ਜਾਂਦੇ, ਇੰਨਾ ਹੈ ਨਹੀਂ ਹੈਗਾ ਵੀ ਕਿਹੜਾ ਫਾਰਮੈਲਿਟੀ ਹੁੰਦੀ ਹੈ, ਕਿਉਂਕਿ ਉਹਨਾਂ ਨੇ ਹਾਂਜੀ, ਹਾਂਜੀ, ਚੰਗੇ ਕਾਲਜ 'ਚ ਐਡਮਿਸ਼ਨ ਮਿਲੇ।
ਵੀ ਕਿਸੇ ਹੋਰ ਚੰਗੇ ਕਾਲਜਾਂ ਦੇ ਵਿੱਚ
ਤੇ ਬਾਕੀ ਮੈਨੂੰ ਆਏਂ ਵੀ ਮੇਰੇ ਫੈਮਿਲੀ ਦੀ ਵੀ ਗਰੀਬੀ ਚੱਕੀ ਜਾਵੇ ਤੇ ਵੀ ਵਧੀਆ ਮੇਰੇ ਮੰਮੀ ਡੈਡੀ ਵੀ ਵਧੀਆ ਉਹ ਕਰਨ ਹਨਾ, ਵੀ ਐਵੇਂ ਖੇਤਾਂ 'ਚ ਨਾ ਉਹ ਕਰਨ। ਤੇ ਬਸ ਮੈਂ ਇਹੀ ਚਾਹੁੰਦੀ ਹਾਂ ਵੀ ਆਪਦਾ ਸੁਪਨਾ ਪੂਰਾ ਕਰਾਂ ਤੇ ਆਪਣੀ ਮੰਮੀ ਦਾ ਸੁਪਨਾ ਪੂਰਾ ਕਰਾਂ।
ਦੂਜੇ ਭੈਣ ਭਾਈ ਤੁਹਾਡੇ ਕਿੰਨੇ ਹੈਗੇ?
ਉਹ ਹੁਣ ਇੱਕ ਨੇ ਪਲੱਸ 2 ਕੀਤੀ ਹੈ ਤੇ ਉਹ ਹਜੇ ਛੋਟੇ ਹੈਗੇ।
ਤੇ ਤੋਂ ਛੋਟੇ ਆ?
ਹਾਂਜੀ, ਛੋਟੇ ਆ। ਭਰਾ ਹਜੇ ਮੇਰੇ ਨੂੰ 6ਵਾਂ ਸਾਲ ਲੱਗਿਆ, ਉਹ ਛੋਟੇ ਨੇ। ਹਾਂਜੀ।